Punjabi studypoint63 ਵੇਖ ਰਹੇ ਸਾਰੇ ਹੀ ਵਿਊਅਰਸ ਦਾ ਇਸ ਚੈਨਲ ਤੇ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ। ਸਾਡੀ ਅੱਜ ਦੀ ਵੀਡੀਓ ਪੰਜਾਬ university ਚੰਡੀਗੜ੍ਹ ਦੇ ਨਾਲ ਸੰਬੰਧਿਤ ਹੈ ਅਤੇ ਬੀਏ ਦੇ ਤੀਜੇ ਸਮੈਸਟਰ ਵਿੱਚ ਪੜ੍ਹਨ ਵਾਲੇ ਉਹਨਾਂ ਸਾਰੇ ਹੀ ਵਿਦਿਆਰਥੀਆਂ ਲਈ ਹੈ ਜਿਨ੍ਹਾਂ ਨੇ ਚੋਣਵੀਂ ਪੰਜਾਬੀ ਦਾ ਵਿਸ਼ਾ ਆਪਟ ਕੀਤਾ ਹੋਇਆ ਹੈ ਤੇ ਇਸ ਵਿਸ਼ੇ ਦਾ ਪੂਰਾ ਨਾਮ ਹੈ ਪੰਜਾਬੀ ਨਾਟਕ ਅਤੇ ਇਕਾਂਗੀ। ਇਸ ਵਿਸ਼ੇ ਦੀਆਂ ਦੋ ਪਾਠ ਪੁਸਤਕਾਂ ਨੇ। ਪਹਿਲੀ ਹੈ ਕੱਲਰ ਨਾਟਕ, ਜਿਸ ਨਾਲ ਸੰਬੰਧਿਤ ਪੂਰਾ ਪੁਸਤਕ ਪਠਨ ਇਸ ਚੈਨਲ ਤੇ ਅਪਲੋਡ ਕੀਤਾ ਹੋਇਆ ਹੈਗਾ ਤੇ ਇਸ ਨਾਲ ਸੰਬੰਧਿਤ ਇੱਕ ਦੋ ਕੁਐਸਚਨਸ ਵੀ ਆਪਾਂ ਨੇ ਅਪਲੋਡ ਕੀਤੇ ਹੋਏ ਨੇ। ਤੇ ਦੂਸਰੀ ਜੋ ਪਾਠ ਪੁਸਤਕ ਹੈ ਉਸ ਦਾ ਨਾਮ ਹੈ ਇਕਾਂਗੀ ਸੰਗ੍ਰਹਿ ਛੇ ਛੱਲਾਂ, ਜਿਸ ਵਿੱਚ ਛੇ ਇਕਾਂਗੀ ਦਰਜ ਨੇ ਤੇ ਸਾਰੇ ਦੇ ਸਾਰੇ ਆਪਾਂ ਇਸ ਚੈਨਲ ਉੱਤੇ ਡਿਸਕਸ ਕੀਤੇ ਹੋਏ ਹੈਗੇ ਨੇ ਹਰ ਕਿਸੇ ਪੱਖ ਤੋਂ। ਅੱਜ ਆਪਾਂ ਇਸੇ ਵਿਸ਼ੇ ਦੇ ਪੇਪਰ ਪੈਟਰਨ ਦੇ ਅਕੋਰਡਿੰਗਲੀ ਇਕਾਂਗੀ ਦੇ ਨਾਲ ਸੰਬੰਧਿਤ ਸਿਧਾਂਤਕ ਪ੍ਰਸ਼ਨ ਡਿਸਕਸ ਕਰਨਾ ਹੈ। ਜਿਹੜੇ ਵਿਦਿਆਰਥੀ ਇਸ ਚੈਨਲ ਦਾ ਲਾਹਾ ਲੈਣਾ ਚਾਹੁੰਦੇ ਨੇ ਉਹ ਪਹਿਲਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਉਹ ਲਾਜ਼ਮੀ ਪੰਜਾਬੀ, ਚੋਣਵੀਂ ਪੰਜਾਬੀ, ਸੋਸ਼ੀਓਲੋਜੀ, ਹਿਸਟਰੀ ਅਤੇ ਇੰਗਲਿਸ਼ ਵਿਸ਼ਿਆਂ ਦਾ ਲਾਹਾ ਲੈ ਸਕਣ। ਤਾਂ ਅੱਜ ਦਾ ਸਾਡਾ ਮਹੱਤਵਪੂਰਨ ਪ੍ਰਸ਼ਨ ਹੈ, ਪੰਜਾਬੀ ਇਕਾਂਗੀ ਦੇ ਜਨਮ ਅਤੇ ਵਿਕਾਸ ਬਾਰੇ ਜਾਣਕਾਰੀ ਦਿਓ। ਤੇ ਇਸ ਤੋਂ ਪਹਿਲਾਂ ਅਸੀਂ ਪੜ੍ਹ ਚੁੱਕੇ ਹੈਗੇ ਹਾਂ ਕਿ ਇਕਾਂਗੀ ਦੀ ਪਰਿਭਾਸ਼ਾ ਕੀ ਹੁੰਦੀ ਹੈ, ਇਸ ਦੀਆਂ ਵਿਸ਼ੇਸ਼ਤਾਵਾਂ ਕਿਹੜੀਆਂ ਨੇ ਅਤੇ ਇਸ ਦੇ ਜ਼ਰੂਰੀ ਤੱਤ ਕਿਹੜੇ-ਕਿਹੜੇ ਹੈਗੇ ਨੇ। ਤਾਂ ਭਾਰਤ ਵਿੱਚ ਪ੍ਰਾਚੀਨ ਕਾਲ ਦੇ ਵਿੱਚ ਹੀ ਨਾਟਕ ਕਲਾ ਉਚੇਰੀਆਂ ਸਿਖਰਾਂ ਤੇ ਪਹੁੰਚੀ ਹੋਈ ਸੀ, ਪਰੰਤੂ ਜਿਸ ਸਾਹਿਤਕ ਰੂਪ ਨੂੰ ਆਧੁਨਿਕ ਕਾਲ ਦੇ ਵਿੱਚ ਨਾਟਕ ਦਾ ਨਾਂ ਦਿੱਤਾ ਜਾਂਦਾ ਹੈ ਉਹ ਦੂਜੇ ਆਧੁਨਿਕ ਸਾਹਿਤ ਰੂਪਾਂ ਵਾਂਗ ਹੀ ਪੱਛਮੀ ਪ੍ਰਭਾਵਾਂ ਦੀ ਉਪਜ ਹੈ। ਨਾਟਕ ਦਾ ਹੀ ਇੱਕ ਹੋਰ ਰੂਪ ਹੈ ਇਕਾਂਗੀ। ਤੇ ਪੰਜਾਬੀ ਵਿੱਚ ਪਹਿਲਾਂ ਪੂਰੇ ਨਾਟਕ ਹੀ ਲਿਖੇ ਜਾਂਦੇ ਸੀ ਤੇ ਇਸ ਇਹਨਾਂ ਪਹਿਲੇ ਦੌਰ ਦੇ ਨਾਟਕ ਲੇਖਕਾਂ ਵਿੱਚ ਡਾਕਟਰ ਚਰਨ ਸਿੰਘ, ਭਾਈ ਮੋਹਨ ਸਿੰਘ ਵੈਦ, ਅਮਰ ਸਿੰਘ, ਭਾਈ ਵੀਰ ਸਿੰਘ, ਬਾਬਾ ਬੁੱਧ ਸਿੰਘ, ਕਿਰਪਾ ਸਾਗਰ, ਬ੍ਰਿਜ ਲਾਲ ਸ਼ਾਸਤਰੀ, ਜੋਸ਼ੂਆ ਫਜ਼ਲਦੀਨ, ਫਿਰੋਜ਼ਦੀਨ ਸ਼ਰਫ, ਪੰਡਤ ਓਂਕਾਰਨਾਥ ਭਾਰਦਵਾਜ ਅਤੇ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਨਾਂ ਵਰਣਨਯੋਗ ਨੇ। ਤੇ ਇਹ ਨਾਟਕ ਸਨ ਜੋ ਰੰਗਮੰਚ ਦੀਆਂ ਲੋੜਾਂ ਨੂੰ ਮੁੱਖ ਰੱਖ ਕੇ ਨਹੀਂ ਸਨ ਲਿਖੇ ਗਏ। ਰੰਗਮੰਚ ਦੀਆਂ ਲੋੜਾਂ ਨੂੰ ਮੁੱਖ ਰੱਖ ਕੇ ਪੰਜਾਬੀ ਵਿੱਚ ਸਭ ਤੋਂ ਪਹਿਲਾਂ ਪੂਰਾ ਨਾਟਕ ਨਹੀਂ ਸਗੋਂ ਇਕਾਂਗੀ ਹੀ ਲਿਖਿਆ ਗਿਆ ਸੀ। ਤੇ ਇਹ ਉੱਨੀ ਸੌ ਤੇਰਾਂ ਦੇ ਵਿੱਚ ਈਸ਼ਵਰ ਚੰਦਰ ਨੰਦਾ ਦੁਆਰਾ ਲਿਖਿਆ ਗਿਆ ਇਕਾਂਗੀ ਦੁਲਹਨ ਸੀ, ਜੋ ਕਿ ਸ਼੍ਰੀਮਤੀ ਨੋਰਾ ਰਿਚਰਡਸ ਦੀ ਪ੍ਰੇਰਨਾ ਦੇ ਨਾਲ ਲਿਖਿਆ ਗਿਆ ਸੀ। ਤਾਂ ਇਹਦੇ ਬਾਰੇ ਆਪਾਂ ਨੂੰ ਪਤਾ ਹੈਗਾ ਕਿ ਨੋਰਾ ਰਿਚਰਡਸ ਹੈ ਜੋ ਉਹ ਈਸ਼ਵਰ ਚੰਦਰ ਨੰਦਾ ਦੀ ਟੀਚਰ ਸੀਗੀ ਤੇ ਉਸ ਦੀ ਪ੍ਰੇਰਨਾ ਦੇ ਨਾਲ ਕਾਲਜ ਦੇ ਵਿੱਚ ਮੁਕਾਬਲੇ ਦੇ ਲਈ ਈਸ਼ਵਰ ਚੰਦਰ ਨੰਦਾ ਨੇ ਇਹ ਨਾਟਕ ਲਿਖਿਆ ਸੀਗਾ ਅਤੇ ਇਸ ਨਾਟਕ ਨੂੰ ਪੇਸ਼ ਵੀ ਕੀਤਾ ਗਿਆ ਸੀਗਾ ਸਟੇਜ ਦੇ ਉੱਤੇ ਤੇ ਇਸ ਨੂੰ ਪਹਿਲਾ ਇਨਾਮ ਵੀ ਮਿਲਿਆ ਸੀਗਾ।
ਤੇ ਇਸ ਪ੍ਰਕਾਰ ਪੰਜਾਬੀ ਨਾਟਕ ਨੂੰ ਰੰਗਮੰਚ ਦੀ ਸ਼ੋਅ ਇਕਾਂਗੀ ਦੀ ਰਚਨਾ ਨਾਲ ਹੀ ਪ੍ਰਾਪਤ ਹੋਈ। ਇਸ ਪਿੱਛੋਂ ਨੰਦਾ ਨੇ ਬੇਬੇ ਰਾਮ ਭਜਨੀ ਇਕਾਂਗੀ ਦੀ ਰਚਨਾ ਕੀਤੀ ਤੇ ਫਿਰ ਆਪਣੇ ਜੀਵਨ ਦੇ ਅੰਤ ਤੱਕ ਤਿੰਨ ਇਕਾਂਗੀ ਸੰਗ੍ਰਹਿ ਦਿੱਤੇ ਨੇ, ਜਿਨ੍ਹਾਂ ਦੇ ਨਾਮ ਹਨ ਝਲਕਾਰੇ, ਲਿਸ਼ਕਾਰੇ ਅਤੇ ਚਮਕਾਰੇ। ਈਸ਼ਵਰ ਚੰਦਰ ਨੰਦਾ ਦੇ ਇਕਾਂਗੀ ਸਮਾਜ ਸੁਧਾਰ ਦੀ ਦ੍ਰਿਸ਼ਟੀ ਤੋਂ ਲਿਖੇ ਗਏ ਸੀ। ਯਥਾਰਥਿਕ ਘਟਨਾਵਾਂ, ਜਿਉਂਦੇ ਜਾਗਦੇ ਪਾਤਰ ਅਤੇ ਚਟਪਟੀ ਵਾਰਤਾਲਾਪ ਉਹਨਾਂ ਦੀ ਇਕਾਂਗੀ ਦੇ ਵਿਸ਼ੇਸ਼ ਗੁਣ ਹੈਗੇ ਨੇ। ਮਤਲਬ ਕਹਿਣ ਦਾ ਭਾਵ ਕੀ ਹੈਗਾ ਕਿ ਪੰਜਾਬੀ ਇਕਾਂਗੀ ਦਾ ਪਿਤਾਮਾ ਹੈ ਈਸ਼ਵਰ ਚੰਦਰ ਨੰਦਾ ਜੀ ਨੂੰ ਮੰਨਿਆ ਜਾਂਦਾ ਹੈ, ਜਿਸ ਨੂੰ ਅਸੀਂ ਆਈ ਸੀ ਨੰਦਾ ਵੀ ਕਹਿ ਦਿੰਦੇ ਹੈਗੇ ਹਾਂ। ਤਾਂ ਇਸ ਤੋਂ ਬਾਅਦ ਨੇ ਸੰਤ ਸਿੰਘ ਸੇਖੋਂ। ਇਹਨਾਂ ਦਾ ਜੋ ਜੀਵਨ ਕਾਲ ਹੈ, ਉਹ ਹੈ ਉੱਨੀ ਸੌ ਅੱਠ ਤੋਂ ਲੈ ਕੇ ਉੱਨੀ ਸੌ ਸਤਾਨਵੇਂ ਤੱਕ ਦਾ। ਉਹਨਾਂ ਦੇ ਨਾਟਕ ਰਚਨਾ ਨਾਲ ਯਥਾਰਥਵਾਦੀ ਪਰੰਪਰਾ ਪੱਕੀ ਹੋਈ ਅਤੇ ਨਵੀਂ ਬੌਧਿਕ ਧਾਰਾ ਦਾ ਪ੍ਰਵੇਸ਼ ਹੋਇਆ ਤੇ ਉਹਨਾਂ ਦੇ ਪ੍ਰਸਿੱਧ ਇਕਾਂਗੀ ਸੰਗ੍ਰਹਿ ਨੇ ਛੇ ਘਰ, ਨਾਟ ਸੁਨੇਹੇ, ਤਪਿਆ ਕਿਉਂ ਖਪਿਆ, ਸੋਨੇ ਦੀ ਛੋਹ। ਇਹਨਾਂ ਵਿੱਚ ਉਸ ਦੀ ਇਕਾਂਗੀ ਕਲਾ ਦਾ ਵਿਕਾਸ ਦੇਖਿਆ ਜਾ ਸਕਦਾ ਹੈ। ਡਾਕਟਰ ਹਰਚਰਨ ਸਿੰਘ, ਜਿਨ੍ਹਾਂ ਦਾ ਜੀਵਨ ਕਾਲ ਹੈ ਉੱਨੀ ਸੌ ਚੌਦਾਂ ਤੋਂ ਲੈ ਕੇ ਦੋ ਸੌ ਦੋ ਹਜ਼ਾਰ ਛੇ ਤੱਕ, ਨੇ ਆਪਣੇ ਇਕਾਂਗੀਆਂ ਦੇ ਵਿੱਚ ਪੂਰੇ ਨਾਟਕਾਂ ਵਾਂਗ ਵਿਸ਼ੇ ਦੀ ਭਰਪੂਰ ਵੰਨਗੀ ਦਿੱਤੀ ਹੈ ਤੇ ਉਸਨੇ ਰੋਮਾਂਟਿਕ ਅਤੇ ਯਥਾਰਥ ਇਕਾਂਗੀ ਵੀ ਲਿਖੇ ਤੇ ਇਤਿਹਾਸਕ ਇਕਾਂਗੀ ਵੀ। ਜੀਵਨ ਲੀਲਾ, ਸਾਂਝਾ ਰਾਜ, ਪੰਜ ਗੀਟੜਾ, ਸਪਤਰਿਸ਼ੀ, ਕਾਇਆਕਲਪ, ਮੁੜਕੇ ਦੀ ਖੁਸ਼ਬੂ, ਜ਼ਫਰਨਾਮਾ ਆਦਿ ਇਕਾਂਗੀ ਸੰਗ੍ਰਹਿਾਂ ਦੇ ਵਿੱਚ ਨਾਟਕੀ ਤੱਤਾਂ ਨਾਲ ਭਰਪੂਰ ਇਕਾਂਗੀ ਮਿਲਦੇ ਨੇ ਤੇ ਉਸਦੇ ਇਕਾਂਗੀ ਰੰਗਮੰਚ ਦੀਆਂ ਲੋੜਾਂ ਨੂੰ ਮੁੱਖ ਰੱਖ ਕੇ ਹੀ ਰਚੇ ਗਏ ਸੀ ਤੇ ਜ਼ਫਰਨਾਮਾ ਉਸਦਾ ਬੜਾ ਹੀ ਮਹੱਤਵਪੂਰਨ ਇਕਾਂਗੀ ਹੈ। ਜ਼ਫਰਨਾਮਾ ਇਕਾਂਗੀ ਹੈ ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜੋ ਦਸਵੀਂ ਦੀ ਪਾਠ ਪੁਸਤਕ ਹੈ, ਉਹਦੇ ਵਿੱਚ ਦਰਜ ਹੈਗਾ ਤੇ ਤੁਹਾਡੇ ਵਿੱਚੋਂ ਜਿਹੜੇ ਬੱਚੇ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਪੜ੍ਹੇ ਨੇ, ਤਾਂ ਉਹਨਾਂ ਨੇ ਉਹਦੇ ਵਿੱਚ ਜ਼ਰੂਰ ਪੜ੍ਹਿਆ ਹੋਊਗਾ। ਅਗਲਾ ਜੋ ਸਾਡਾ ਇਕਾਂਗੀਕਾਰ ਹੈ, ਉਹ ਹੈ ਬਲਵੰਤ ਗਾਰਗੀ ਤੇ ਇਹਨਾਂ ਦਾ ਜੀਵਨ ਕਾਲ ਹੈ ਉੱਨੀ ਸੌ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਤਿੰਨ ਤੱਕ। ਉਸਨੇ ਆਰੰਭ ਦੇ ਵਿੱਚ ਹੀ ਇਕਾਂਗੀਆਂ ਦੀ ਰਚਨਾ ਆਪਣੇ ਪੂਰੇ ਨਾਟਕਾਂ ਵਾਂਗ ਸਟੇਜ ਦੀਆਂ ਲੋੜਾਂ ਨੂੰ ਮੁੱਖ ਰੱਖ ਕੇ ਕੀਤੀ ਸੀ ਤੇ ਉਹ ਕਈ ਵਾਰ ਚਿੰਨ੍ਹਵਾਦ ਅਤੇ ਰੋਮਾਂਟਿਕ ਵਾਤਾਵਰਣ ਦੀ ਉਸਾਰੀ ਕਰਦਾ ਹੈ ਤੇ ਆਪਣੇ ਇਕਾਂਗੀਆਂ ਵਿੱਚ ਉਸਨੇ ਪੱਛਮੀ ਤਕਨੀਕ ਦੇ ਨਵੇਂ ਪ੍ਰਯੋਗ ਕੀਤੇ ਨੇ। ਕੁਆਰੀ ਟੀਸੀ, ਦੋ ਪਾਸੇ, ਬੇਬੇ ਤੇ ਹੋਰ ਇਕਾਂਗੀ, ਸੱਤ ਚੋਣਵੇਂ ਇਕਾਂਗੀ, ਪੱਤਣ ਦੀ ਬੇੜੀ, ਚਾਕੂ ਅਤੇ ਪੈਂਤੜੇਬਾਜ਼ ਉਸ ਦੇ ਇਕਾਂਗੀ ਸੰਗ੍ਰਹਿ ਹੈਗੇ ਨੇ। ਇਸ ਤੋਂ ਇਲਾਵਾ ਰੌਸ਼ਨ ਲਾਲ ਅਹੂਜਾ, ਜਿਸ ਦਾ ਜੀਵਨ ਕਾਲ ਹੈ ਉੱਨੀ ਸੌ ਚਾਰ ਤੋਂ ਲੈ ਕੇ ਉੱਨੀ ਸੌ ਨੱਬੇ ਤੱਕ, ਤੇ ਉਸ ਨੇ ਜਿਹੜਾ ਹੈ ਜੌਹਰ, ਪਰਿਵਰਤਨ, ਵਿਕਾਸ, ਗਾਂਧੀ ਨਾਟਕ, ਮੇਰੇ ਨੌ ਇਕਾਂਗੀ, ਸਵਿੱਤਰੀ ਤੇ ਹੋਰ ਇਕਾਂਗੀ, ਸੱਪ ਤੇ ਮੋਰ, ਇਹ ਇਕਾਂਗੀ ਸੰਗ੍ਰਹਿ ਉਸਨੇ ਲਿਖੇ ਨੇ। ਉਸ ਤੋਂ ਬਾਅਦ ਹੈ ਗੁਰਦਿਆਲ ਸਿੰਘ ਫੁੱਲ। ਹੌਕੇ, ਡੋਲਦੀ ਲਾਟ, ਕਣਕ ਦਾ ਬੋਲ ਬੋਹਲ, ਜੀਵਨ ਹਲੂਣੇ ਤੇ ਪੈਸਾ, ਇਹ ਇਕਾਂਗੀ ਸੰਗ੍ਰਹਿ ਰਚੇ ਨੇ ਗੁਰਦਿਆਲ ਸਿੰਘ ਫੁੱਲ ਨੇ। ਤੇ ਕਰਤਾਰ ਸਿੰਘ ਦੁੱਗਲ ਨੇ ਸੱਤ ਨਾਟਕ, ਇੱਕ ਸਿਫਰ ਸਿਫਰ, ਤਿੰਨ ਨਾਟਕ, ਸੁੱਤੇ ਪਏ ਨਗਮੇ, ਮੇਰੇ ਅੱਠ ਇਕਾਂਗੀ, ਉਹਨੂੰ ਨਾ ਦੱਸੀਂ ਇਕਾਂਗੀ ਸੰਗ੍ਰਹਿ ਲਿਖੇ ਹੈਗੇ ਨੇ। ਠੀਕ ਹੈ। ਗੁਰਦਿਆਲ ਸਿੰਘ ਖੋਸਲਾ, ਜਿਸ ਨੇ ਬੇਘਰੇ ਤੇ ਹੋਰ ਇਕਾਂਗੀ, ਸਤਾਰਵਾਂ ਪਤੀ ਤੇ ਹੋਰ ਇਕਾਂਗੀ ਸੰਗ੍ਰਹਿ ਲਿਖੇ ਨੇ। ਹਰਸਰਨ ਸਿੰਘ, ਜਿਸ ਨੇ ਜੋਤ ਤੋਂ ਜੋਤ ਜਗੇ, ਪਰਦੇ ਪਿੱਛੇ, ਤਰੇੜ ਹੋਰ ਇਕਾਂਗੀ ਤੇ ਮੇਰੇ ਅੱਠ ਇਕਾਂਗੀ ਇਕਾਂਗੀ ਸੰਗ੍ਰਹਿ ਉਹਨੇ ਰਚੇ ਹੈਗੇ ਨੇ। ਗੁਰਚਰਨ ਸਿੰਘ ਜਸੂਜਾ, ਪਾਂਧੀ ਨਨਕਾਮਣੀ ਨਨਕਾਣਵੀ, ਬਲਵੀਰ ਸਿੰਘ, ਜਗਦੀਸ਼ ਸਿੰਘ ਵੋਰਾ, ਹਰਸਰਨ ਸਿੰਘ, ਅਜਮੇਰ ਸਿੰਘ ਔਲਖ ਦੇ ਨਾਂ ਯਥਾਰਥਵਾਦੀ ਇਕਾਂਗੀਕਾਰਾਂ ਦੇ ਵਿੱਚ ਲਏ ਜਾ ਸਕਦੇ ਨੇ। ਵੀਹਵੀਂ ਸਦੀ ਦੇ ਛੇਵੇਂ ਦਹਾਕੇ ਦੇ ਮੱਧ ਵਿੱਚ ਤੀਜੇ ਦੌਰ ਦੇ ਜਾਂ ਨਵੇਂ ਪ੍ਰਯੋਗ ਦੇ ਇਕਾਂਗੀਆਂ ਦਾ ਦੌਰ ਆਰੰਭ ਹੁੰਦਾ ਹੈ। ਹੁਣ ਇਹ ਜਿਹੜੇ ਪਹਿਲਾਂ ਆਪਾਂ ਹੁਣੇ ਪੜ੍ਹੇ ਨੇ, ਕਿਹੜੇ ਦੂਜੇ ਦੌਰ ਦੇ ਕਵੀ ਸੀਗੇ, ਤਾਂ ਹੁਣ ਤੀਜੇ ਦੌਰ ਦੇ ਜਿਹੜੇ ਕਵੀ ਹੈਗੇ ਨੇ, ਉਹ ਹੈਗੇ ਨੇ, ਤਾਂ ਤੀਜੇ ਦੌਰ ਦੇ ਜਾਂ ਨਵੀਨ ਪ੍ਰਯੋਗ ਦੇ ਇਕਾਂਗੀਆਂ ਦਾ ਦੌਰ ਆਰੰਭ ਹੁੰਦਾ ਹੈ ਵੀਹਵੀਂ ਸਦੀ ਦੇ ਛੇਵੇਂ ਦਹਾਕੇ, ਮਤਲਬ ਉੱਨੀ ਸੌ ਸੱਠ ਦੇ ਨੇੜੇ ਤੇੜੇ। ਇਸ ਦੌਰ ਦੇ ਨਾਟਕਕਾਰਾਂ ਨੇ ਪੱਛਮ ਦੀਆਂ ਸਮੁੱਚੀਆਂ ਨਾਟਕ ਵਿਧੀਆਂ ਦਾ ਅਧਿਐਨ ਕੀਤਾ ਅਤੇ ਆਧੁਨਿਕ ਚਿੰਤਨ ਨੂੰ ਅਪਣਾਉਣ ਦਾ ਯਤਨ ਕੀਤਾ ਅਤੇ ਆਪਣੀਆਂ ਇਕਾਂਗੀਆਂ ਵਿੱਚ ਨਵੀਨ ਨਾਟਕ ਵਿਧੀਆਂ ਨੂੰ ਸੁਚੇਤ ਰੂਪ ਦੇ ਵਿੱਚ ਅਪਣਾਇਆ। ਸੁਰਜੀਤ ਸਿੰਘ ਸੇਠੀ ਇਹਨਾਂ ਇਕਾਂਗੀਕਾਰਾਂ ਦੇ ਵਿੱਚ ਪ੍ਰਮੁੱਖ ਸਥਾਨ ਰੱਖਦਾ ਹੈ। ਉਸਨੇ ਮੇਰੇ ਇਕਾਂਗੀ ਦਾ ਸਫ਼ਰ ਇਕਾਂਗੀ ਸੰਗ੍ਰਹਿ ਵਿੱਚ ਨਵੀਆਂ ਪ੍ਰਵਿਰਤੀਆਂ ਅਨੁਸਾਰ ਇਕਾਂਗੀ ਲਿਖੇ ਨੇ। ਭਰਿਆ ਭਰਿਆ ਸੱਖਣਾ ਸੱਖਣਾ ਵਿੱਚ ਐਬਸਰਡ ਦੇ ਸਿਧਾਂਤ ਨੂੰ ਅਪਣਾਉਣ ਵਾਲਾ ਉਹ ਪਹਿਲਾ ਇਕਾਂਗੀਕਾਰ ਹੈ। ਕਪੂਰ ਸਿੰਘ ਘੁੰਮਣ ਨੇ ਨਵੀਆਂ ਰੁਚੀਆਂ ਨੂੰ ਅਪਣਾ ਕੇ ਇਕਾਂਗੀ ਕਲਾ ਵਿੱਚ ਕਈ ਨਵੇਂ ਪ੍ਰਯੋਗ ਕੀਤੇ। ਉਹ ਮਨੁੱਖੀ ਮਨ ਦੇ ਅੰਦਰ ਡੂੰਘੀ ਝਾਤ ਪਾਉਂਦਾ ਹੈ। ਰੱਬ ਦੇ ਰੰਗ, ਜ਼ੈਲਦਾਰ, ਦੋ ਜੋਤਾਂ ਦੋ ਮੂਰਤਾਂ, ਗਲਤ ਕੀਮਤਾਂ, ਝੁੰਗਲ ਮਾਟਾ, ਕਵੀ ਤੇ ਕਵਿਤਾ, ਕੱਚ ਦਾ ਗਜਰਾ ਉਸ ਦੇ ਰਚੇ ਹੋਏ ਇਕਾਂਗੀ ਸੰਗ੍ਰਹਿ ਨੇ। ਪ੍ਰਯੋਗਵਾਦੀ ਇਕਾਂਗੀਕਾਰਾਂ ਵਿੱਚ ਆਤਮਜੀਤ ਦਾ ਨਾਂ ਵੀ ਆਉਂਦਾ ਹੈ ਤੇ ਉਸ ਨੇ ਐਬਸਰਡ ਪ੍ਰਵਿਰਤੀ ਦੇ ਪ੍ਰਭਾਵ ਰਾਹੀਂ ਆਧੁਨਿਕ ਜੀਵਨ ਦੀ ਨਿਰਾਰਥਕਤਾ ਨੂੰ ਪੇਸ਼ ਕੀਤਾ ਹੈ ਤੇ ਉਸ ਨੇ ਚਾਬੀਆਂ ਤੇ ਹੋਰ ਇਕਾਂਗੀ, ਹਵਾ ਮਹਿਲ ਤੇ ਹੋਰ ਨਾਟਕ ਇਕਾਂਗੀ ਸੰਗ੍ਰਹਿਾਂ ਦੀ ਰਚਨਾ ਕੀਤੀ ਹੈ। ਕਹਿਣ ਦਾ ਭਾਵ ਕੀ ਹੈ? ਆਤਮਜੀਤ ਨੇ ਦੋ ਇਕਾਂਗੀ ਸੰਗ੍ਰਹਿ ਲਿਖੇ ਨੇ। ਕਿਹੜਾ ਹੈ? ਪਹਿਲਾ ਹੈ ਚਾਬੀਆਂ ਤੇ ਹੋਰ ਇਕਾਂਗੀ, ਦੂਸਰਾ ਹੈ ਹਵਾ ਮਹਿਲ ਤੇ ਹੋਰ ਨਾਟਕ। ਤਾਂ ਇਸ ਤੋਂ ਇਲਾਵਾ ਆਧੁਨਿਕਤਮ ਅਰਥਾਤ ਚੌਥੇ ਦੌਰ ਦੇ ਇਕਾਂਗੀਕਾਰਾਂ ਵਿੱਚ ਗੁਰਸਰਨ ਸਿੰਘ ਗੁਰਸ਼ਰਨ ਸਿੰਘ, ਦਵਿੰਦਰ ਸਿੰਘ, ਮਨਜੀਤਪਾਲ ਕੌਰ, ਸਤੀਸ਼ ਵਰਮਾ, ਸਵਰਾਜਵੀਰ, ਪਾਲੀ ਭੁਪਿੰਦਰ ਸਿੰਘ, ਜਗਦੀਪ ਜਗਦੀਪ ਸਚਦੇਵਾ, ਕੇਵਲ ਧਾਲੀਵਾਲ, ਜਤਿੰਦਰ ਬਰਾੜ, ਦਵਿੰਦਰ ਦਮਨ, ਵਰਿਆਮ ਮਸਤ, ਟੋਨੀ ਬਾਤਿਸ਼, ਸੰਜੀਵਨ, ਬਲਦੇਵ ਸਿੰਘ, ਸਾਹਿਬ ਸਿੰਘ, ਅਵਤਾਰ ਕੌਰ ਜਵੰਦਾ, ਰਾਜਵੰਤ ਕੌਰ ਮਾਨ, ਸਤਿੰਦਰ ਸਿੰਘ ਨੰਦਾ ਆਦਿ ਦੇ ਨਾਮ ਲਏ ਜਾ ਸਕਦੇ ਨੇ। ਤੇ ਪ੍ਰਵਾਸੀ ਇਕਾਂਗੀਕਾਰਾਂ ਵਿੱਚ ਅਜਮੇਰ ਰੋਡੇ, ਸਾਧੂ ਬਿਨਿੰਗ, ਸੁਖਵਿੰਦਰ ਸੁਖਵੰਤ ਹੁੰਦਲ, ਸੁਰਜੀਤ ਕਲਸੀ, ਤਰਸੇਮ ਨੀਲਗਿਰੀ, ਰਵਿੰਦਰ ਰਵੀ, ਜਗਤਾਰ ਢਾਹ ਤੇ ਅਜਾਇਬ ਕਮਲ ਦੇ ਨਾਮ ਵਰਣਨਯੋਗ ਨੇ। ਪ੍ਰਵਾਸੀ ਇਕਾਂਗੀਕਾਰ ਦਾ ਮਤਲਬ ਕੀ ਹੈਗਾ ਵੀ ਉਹ ਪੰਜਾਬੀ ਜਿਹੜੇ ਰਹਿੰਦੇ ਵਿਦੇਸ਼ਾਂ ਵਿੱਚ ਨੇ, ਪਰੰਤੂ ਉਹ ਪੰਜਾਬੀ ਦੇ ਵਿੱਚ ਹੀ ਇਕਾਂਗੀ ਲਿਖਦੇ ਹੈਗੇ ਨੇ। ਤਾਂ ਇਸ ਤਰ੍ਹਾਂ ਇਹ ਤਾਂ ਸੀਗਾ ਆਪਣਾ ਪੰਜਾਬੀ ਇਕਾਂਗੀ ਦਾ ਨਿਕਾਸ ਤੇ ਵਿਕਾਸ।
ਉਮੀਦ ਕਰਦੀ ਹੈਗੀ ਕਿ ਤੁਹਾਨੂੰ ਇਹ ਪ੍ਰਸ਼ਨ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਵੇਗਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਕਰਿਓ, ਫਰੈਂਡਸ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ। ਜੇਕਰ ਚੈਨਲ ਤੇ ਨਵੇਂ ਹੈਗੇ ਹੋ ਤਾਂ ਚੈਨਲ ਦੀ ਪਲੇਲਿਸਟ ਤੇ ਜ਼ਰੂਰ ਜਾਣਾ ਬੇਟੇ, ਕਿਉਂਕਿ ਇਸ ਚੈਨਲ ਤੇ ਇੱਕ ਨਾਲੋਂ ਵੱਧ ਕਲਾਸਿਸ ਦਾ ਤੇ ਇੱਕ ਨਾਲੋਂ ਵੱਧ ਵਿਸ਼ਿਆਂ ਦਾ ਕੰਮ ਕੀਤਾ ਹੋਇਆ ਹੈਗਾ। ਇਹਨਾਂ ਵਿੱਚੋਂ ਕੋਈ ਵੀ ਵੀਡੀਓ ਤੁਹਾਡੀ ਪੜ੍ਹਾਈ ਲਈ ਲਾਭਦਾਇਕ ਹੋ ਸਕਦੀ ਹੈ। ਜੇਕਰ ਤੁਸੀਂ ਅਜਿਹਾ ਮਹਿਸੂਸ ਕਰਦੇ ਹੈਗੇ ਹੋ ਤਾਂ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਇਸ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ ਤੇ ਸਬਸਕ੍ਰਾਈਬ ਕਰਦੇ ਹੋਏ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਰੋਜ਼ਾਨਾ ਅਪਡੇਟਸ ਮਿਲਦੀਆਂ ਰਹਿਣ।